ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ ਜੀ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਸ਼ੁਰੂਆਤ ਹੈ ਨਾ ਬਹੁਤ ਲੇਟ ਕਰ ਰਹੇ ਹਾਂ। ਟਾਈਮ ਜੀ 4:30 ਹੋ ਗਏ। ਤੇ ਬਲੌਗ ਸਟਾਰਟ ਕਰਨ ਦਾ ਮਤਲਬ ਲੇਟ ਹੈ ਨਾ ਕਾਰਨ ਇਹੀ ਹੈ ਵੀ ਅਸੀਂ ਨਾ ਗਿੱਦੜਬਾਹੇ ਜਾ ਵੜੇ ਸੀਗੇ ਅੱਜ, ਮੈਂ, ਮੰਮੀ ਤੇ ਬੀਬੀ ਤੇ ਡੈਡੀ ਹੈ ਨਾ। ਤੇ ਗਿੱਦੜਬਾਹੇ ਅਸੀਂ ਗਏ ਸੀ ਜੀ, ਸਾਡੇ ਫੁੱਫੜ ਜੀ ਹੈ ਨਾ ਜਿਹੜੇ, ਉਹਨਾਂ ਦੇ ਮਤਲਬ ਸਵੇਰੇ ਫੋਨ ਆਇਆ ਤੇ ਉਹਨਾਂ ਦੀ ਡੈਥ ਹੋ ਗਈ ਹੈ ਨਾ। ਤੇ ਫੋਨ ਕਰਿਆ ਜਦੋਂ ਜੀ, ਸਾਡਾ ਤਾਂ ਤੰਤ ਨਿਕਲ ਗਿਆ ਹਨਾ, ਵੀ ਐਂ ਲੱਗਿਆ ਵੀ ਆਹ ਕੀ ਹੋ ਗਿਆ ਨਾ, ਵੀ ਕੀ ਕਾਰਨ ਬਣ ਗਿਆ, ਵੀ ਵਧੀਆ ਦਵਾਈ ਚੱਲ ਰਹੀ ਸੀ, ਉਹਨਾਂ ਨੂੰ ਅਟੈਕ ਦੀ ਸ਼ਿਕਾਇਤ ਸੀ, ਦਵਾਈ ਵਧੀਆ ਲੁਧਿਆਣੋਂ ਲੈ ਕੇ ਆਉਂਦੇ ਹੁੰਦੇ ਸੀਗੇ, ਵੀ ਦਵਾਈ ਨਾਲ ਬਹੁਤ ਜ਼ਿਆਦਾ ਫਰਕ ਸੀ ਤੇ ਪਤਾ ਹੀ ਨਹੀਂ ਅਚਾਨਚੱਕ ਕੱਲ੍ਹ ਹਨਾ ਤੇ ਉਲਟੀਆਂ ਲੱਗ ਗਈਆਂ, ਉਲਟੀਆਂ ਲੱਗਣ ਕਰਕੇ ਤੇ ਸਾਹ ਰੁਕ ਗਿਆ ਤੇ ਮੁੜ ਕੇ ਬਸ ਹਨਾ ਵਿਚਾਰਿਆਂ ਦੀ ਡੈਥ ਹੋ ਗਈ। ਤੇ ਅਸੀਂ ਗਏ ਸੀ ਸੰਸਕਾਰ ਤੇ ਸਾਰੇ ਜਣੇ ਤੇ ਵੀਡੀਓ ਸਟਾਰਟ ਨਹੀਂ ਹੋਈ। ਹੁਣ ਵੀ ਮੈਂ ਲਖਵੀਰ ਕੇ ਘਰੇ ਬੈਠੀ ਹਾਂ ਤੇ ਕਿਉਂਕਿ ਪ੍ਰੀਤ ਹੋਰੀਆਂ ਇੱਥੇ ਢਾਣੀ ਸੀਗੀਆਂ ਤੇ ਜਿੰਦਾ ਲੱਗਿਆ ਪਿਆ ਸੀ ਘਰੇ। ਤੇ ਮੁੜ ਕੇ ਡੈਡੀ ਕਹਿੰਦੇ ਵੀ ਰਮਨ ਚੱਲ ਤੂੰ ਢਾਣੀ ਜਾ ਵੜਾ, ਨਾਲੇ ਚਾਹ ਪੀ ਲਓ। ਤੇ ਨਾਲ ਮੇਰਾ ਪਾਪਾ ਸੀ ਕਾਲਿਆਂ ਵਾਲੀ ਵਾਲਾ, ਤੇ ਪਾਪਾ ਵੀ ਜਾ ਵੜਿਆ ਹਨਾ। ਤੇ ਅਸੀਂ ਚਾਹ ਚੂ ਇੱਥੇ ਪੀ ਲਈ ਸੀ ਤੇ ਮੈਂ ਕਿਹਾ ਚਲੋ ਘਰੇ ਜਾਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਜੀ ਘਰੇ ਜਾਣਾ ਵੀ ਜ਼ਰੂਰੀ ਹੈ, ਹੁਣ ਬੁੜੀਆਂ ਆਇਆ ਕਰਨਗੀਆਂ ਬੈਠਣ ਵਾਸਤੇ ਹਨਾ। ਤਾਂ ਬੀਬੀ ਨੂੰ ਆਪਾਂ ਉੱਥੇ ਛੱਡਿਆ ਜੀ ਹਨਾ ਗਿੱਦੜਬਾਹੇ, ਤੇ ਕਿਉਂਕਿ ਉੱਥੇ ਜ਼ਰੂਰਤ ਹੈ ਹਨਾ ਵੀ ਭੂਆ ਦੀ ਕੁੜੀ ਹੁਣ ਵਿਚਾਰੀ ਨੂੰ, ਉਹਨੂੰ ਇੰਨੀ ਨਹੀਂ ਨੌਲੇਜ ਹਨਾ, ਸਿਆਣਾ ਬੰਦਾ ਤਾਂ ਘਰੇ ਹੋਣਾ ਚਾਹੀਦਾ। ਤੇ ਬੀਬੀ ਨੂੰ ਆਪਾਂ ਅੱਜ ਛੱਡਿਆ ਕਿਉਂਕਿ ਕੱਲ੍ਹ ਨੂੰ ਫੁੱਲ ਚੁਗਣੇ ਆ ਤੇ ਡੈਡੀ ਤੇ ਮੰਮੀ ਕੱਲ੍ਹ ਨੂੰ ਫੁੱਲ ਚੁਗਾਉਣ ਜਾਣਗੇ ਤੇ ਆਪਾਂ ਹਨਾ ਘਰੇ ਰਵਾਂਗੇ। ਮੈਂ ਤਾਂ ਅੱਜ ਕੁੜੀਆਂ ਨੂੰ ਛੱਡ ਕੇ ਹਨਾ ਮਸਾਂ ਗਈ ਤੇ ਆਪਦਾ ਧਿਆਨ ਆਹੀ ਰਵੇ ਵੀ ਰੋਟੀ ਵਗੈਰਾ ਖਾ ਲਈ ਹੋਊਗੀ, ਊਂ ਤਾਂ ਖਾ ਲਈ ਸੀ ਰੋਟੀ। ਤੇ ਬਸ ਐਂ ਜੇ ਲੱਗੀ ਗਿਆ ਨਾ ਵੀ ਇੱਕ ਤਾਂ ਜਵਾਕਾਂ ਨੂੰ ਛੱਡ ਕੇ ਕਦੇ ਗਏ ਨਹੀਂ। ਤੇ ਬਾਕੀ ਜੀ ਹਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਅਸੀਂ ਬਲੌਗ ਪਾਇਆ ਕਰੀਏ ਜਾਂ ਕਿਵੇਂ ਹਨਾ, ਤਾਂ ਉਸ ਹਿਸਾਬ ਨਾਲ ਆਪਾਂ ਬਲੌਗ 10 ਕੁ ਮਿੰਟਾਂ ਦਾ, 12 ਮਿੰਟਾਂ ਦਾ ਅਪਲੋਡ ਤੁਹਾਡੇ ਲਈ ਕਰਿਆ ਕਰਾਂਗੇ, ਕਿਉਂਕਿ ਜੀ ਇਹ ਵੀ ਸਾਡਾ ਇੱਕ ਕੰਮ ਹੈ ਹਨਾ, ਚੈਨਲ ਬਣਾਇਆ ਇਹ ਹਨਾ, ਆਪਣਾ ਵਰਕ ਹੈ ਇਹ ਇੱਕ ਤਰ੍ਹਾਂ ਦਾ, ਇਹ ਵੀ ਕਰਨਾ ਜ਼ਰੂਰੀ, ਆਪਾਂ ਛੱਡ ਨਹੀਂ ਸਕਦੇ। ਤੇ ਚਲੋ ਵੀ ਜੋ ਹਨਾ ਹੋਇਆ, ਬਹੁਤ ਦੁੱਖ ਹੋਇਆ ਇਹ ਚੀਜ਼ ਦਾ, ਤੇ ਇੰਨਾ ਕੁ ਜ਼ਿਆਦਾ ਦੁੱਖ ਹੋਇਆ, ਸਦਮਾ ਲੱਗਿਆ ਸਾਰੇ ਪਰਿਵਾਰ ਨੂੰ ਵੀ ਐਡਾ ਜ਼ਿਆਦਾ। ਪਰ ਆਪਾਂ ਬਲੌਗ ਹਨਾ ਤੁਹਾਡੇ ਲਈ ਅਪਲੋਡ ਕਰਦੇ ਰਵਾਂਗੇ ਡੇਲੀ ਹਨਾ। ਲਓ ਜੀ, ਮੂੰਗੀ ਦੇਖੋ ਲਖਵੀਰ ਕੀ। ਅੱਜ ਤਾਂ ਨਾ ਜਮੇ ਜੀ ਨਹੀਂ ਕਰਦਾ ਬਲੌਗ ਬਣਾਉਣ ਨੂੰ, ਚਿੱਤ ਜਿਹਾ ਇੰਨਾ ਖਰਾਬ ਹੋਇਆ ਹੋਇਆ ਹੈਗਾ ਹਨਾ। ਇੱਕ ਐਂ ਲੱਗਦਾ ਇੱਕ ਗੱਲੋਂ ਵੀ ਹਨਾ, ਚਲੋ ਵੀ ਇੱਕ ਤਰ੍ਹਾਂ ਦਾ ਹਨਾ ਵੀ ਜਦੋਂ ਚੈਨਲ ਸਟਾਰਟ ਕਰਿਆ ਹਨਾ ਆਪਾਂ, ਸਾਰੇ ਭੈਣ ਭਰਾਵਾਂ ਦਾ ਇੰਨੀ ਹਨਾ ਸਪੋਰਟ ਹੈ, ਤੁਸੀਂ ਇੰਨਾ ਜ਼ਿਆਦਾ ਪਸੰਦ ਕਰਦੇ ਹੋ। ਤੇ ਐਂ ਲੱਗਦਾ ਹਨਾ ਵੀ ਬਲੌਗ ਚਲੋ ਥੋੜ੍ਹਾ ਛੋਟਾ ਬਲੌਗ ਆਪਾਂ ਅਪਲੋਡ ਕਰ ਦਾਂਗੇ, ਪਰ ਕਰਾਂਗੇ ਜ਼ਰੂਰ ਹਨਾ। ਤੇ ਮੈਂ ਵੀ ਜਾਨੀ ਆ ਜੀ ਹੁਣ, ਪ੍ਰੀਤ ਹੋਰਾਂ ਦਾ ਜਸ਼ਨ ਛੱਡਿਆ ਆ ਤੇ ਹੁਣ ਜਾਨੀ ਆ ਮੈਂ। ਆਹ ਲਖਵੀਰ ਕੇ ਪਸ਼ੂ ਖੜੇ ਆ, ਮੰਮੀ ਮਾਰੀ ਦੀ ਗੱਲਾਂ। ਮੈਨੂੰ ਵੀ ਛੱਡਿਆ ਪੁੱਤ, ਮੋੜ ਲਾ, ਮਾਰ ਲਾ ਕੱਟ। ਲਓ ਜੀ, ਘਰੇ ਚੱਲ ਗਏ।
ਬਾਜਾ।
ਘਰੇ ਜਾ ਕੇ ਸ਼ੇਅਰ ਕਰਦੇ ਆ, ਕਿਉਂਕਿ ਬੁੜੀਆਂ ਵੀ ਆਉਣਗੀਆਂ ਬੈਠਣ, ਫਿਰ ਘਰੇ ਤਾਂ ਬੈਠਣਾ ਪਊਗਾ ਇੱਕ ਜਣੇ ਨੂੰ। ਚੱਲ ਗਏ ਫਿਰ। ਲਓ ਜੀ, ਆਪਾਂ ਢਾਣੀ ਚੋਂ ਆ ਗਏ ਸੀ, ਵਾਹਵਾ ਟਾਈਮ ਹੋ ਗਿਆ ਨਾ, ਤੇ ਝਾੜੂ ਵਗੈਰਾ ਕੱਢਤਾ ਸੀ, ਭਾਂਡੇ ਚੱਕਤੇ ਆਪਾਂ। ਤੇ ਹੁਣ ਮੈਂ ਸਬਜ਼ੀ ਬਣਾਉਂਦੀ ਸੀਗੀ, ਹੈ ਹੀ ਨਹੀਂ ਸੀ ਕਾਸੇ ਦੀ ਸਬਜ਼ੀ, ਆ ਪੈੜਕ ਜਿਹਾ ਲਿਆਂਦਾ ਇੱਕ ਫੜ ਕੇ, ਤੇ ਟਮਾਟਰ ਪਏ ਸੀ ਘਰੇ ਤੇ ਗੰਢੇ ਚੀਰੇ ਆ, ਸਬਜ਼ੀ ਬਣਾਉਣੀ ਜੀ, ਲੇਟ ਹੋ ਗਈ। ਅੱਜ ਤਾਂ ਨਾ ਗੈਸ ਤੇ ਰੀਝ ਜੀ ਨਹੀਂ ਵੱਜੀ ਸਾਡੇ ਤੋਂ, ਗੈਸ ਵੀ ਸਾਡਾ ਐਂ ਹੋਇਆ ਪਿਆ, ਕਿਉਂਕਿ ਸਵੇਰੇ ਐਂ ਹੋ ਗਿਆ ਨਾ ਵੀ ਫਟਾਫਟ ਕੰਮ ਕਰਕੇ ਜਾ ਵੜ ਗਏ, ਟਾਈਮ ਨਹੀਂ ਜਾ ਵੜੇ ਸੀਗੇ, ਮੈਨੂੰ ਲੱਗਦਾ ਸੀ 7:30 ਵਜੇ ਘਰੋਂ ਤੁਰ ਪਏ ਸੀਗੇ। ਤੇ ਤੁਹਾਨੂੰ ਪਤਾ ਕੰਮ ਫਿਰ ਕਿੱਥੋਂ ਹਨਾ, ਭੱਜਾ ਦੌੜੀ ਮੁੱਕਦੇ ਹੁੰਦੇ ਹੀ ਨਹੀਂ ਕੰਮ, ਬਾਕੀ ਜੀਣਾ ਜਹਾਨ ਹੁੰਦਾ ਹਨਾ।
ਆ ਚੌਲ ਦੀ ਖੁਸ਼ਬੂ ਆਈ ਜਾਂਦੀ ਮੰਮੀ।
ਤੇ ਆ ਬੀਬੀ ਨੂੰ ਦੇਖ ਕੇ ਕਾਹਦੀ
ਚੌਲ ਦੀ।
ਵੀ ਐ ਬਜ਼ੁਰਗ ਨੂੰ ਦੇਖ ਕੇ ਨਾ, ਬੀਬੀ ਨੂੰ ਦੇਖ ਕੇ ਜਦੋਂ ਐ ਸਵੇਰੇ ਰੋਣ ਲੱਗ ਗਈ, ਫੋਨ ਆ ਗਿਆ ਇੰਨਾ ਜ਼ਿਆਦੇ। ਕਿਉਂ ਜਦੋਂ ਫੋਨ ਆਇਆ ਉੱਥੋਂ ਗਿੱਦੜਬਾਹੇ ਵੀ ਐਂ ਕਰਕੇ ਆਹ ਗੱਲ ਹੋ ਗਈ ਭਾਈ, ਬੀਬੀ ਤਾਂ ਰੋਵੇ, ਤੁਹਾਨੂੰ ਯਕੀਨ ਨਹੀਂ ਆਉਣਾ, ਚਾਹ ਕਰੀ ਕਰਾਈ ਰਹਿ ਗਈ ਸਾਡੀ। ਬੀਬੀ ਨੂੰ ਤਾਂ ਮਸਾਂ ਪਿਆਈ ਕਹਿ ਕਹਾ ਕੇ ਚਾਹ। ਫਿਰ ਜਸ਼ਨ ਨੂੰ ਤੇ ਪ੍ਰੀਤ ਨੂੰ ਮੈਂ ਆਖਿਆ, ਮੈਂ ਕਿਹਾ ਪੁੱਤ ਪਾ ਕੇ ਚਾਹ ਗਲਾਸਾਂ 'ਚ ਪੀ ਲਓ ਤੁਸੀਂ, ਤੇ ਮੇਰੀ ਚਾਹ ਤਾਂ ਠਾਰੀ ਗਈ ਜਮਾਂ ਪਾਣੀ ਵਰਗੀ ਹੋ ਗਈ। ਮੈਂ ਕਿਹਾ ਮੈਨੂੰ ਵੀ ਦੇ ਦਿਓ ਘੁੱਟ ਚਾਹ, ਮੈਂ ਕਿਹਾ। ਤੇ ਮਤਲਬ ਤੁਹਾਨੂੰ ਪਤਾ ਜੀ ਤੜਕੇ ਵਾਲੀ ਚਾਹ ਬਿਨਾਂ ਕਿੱਥੇ ਸਰਦਾ ਹੈ ਨਾ। ਤੇ ਬਸ ਫਟਾਫਟ ਜਵਾਕਾਂ ਨੂੰ ਰੋਟੀਆਂ ਲਾਹ ਕੇ, ਬੀਬੀ ਨੂੰ ਖਵਾ ਕੇ ਇੱਕ ਰੋਟੀ, ਕਿਉਂਕਿ ਦਵਾਈ ਲੈਣੀ ਸੀ ਬੀਬੀ ਨੇ ਅਟੈਕ ਦੀ। ਤੇ ਬੀਬੀ ਨੂੰ ਰੋਟੀ ਖਵਾ ਕੇ ਫਿਰ ਤੁਹਾਨੂੰ ਪਤਾ ਹੈ ਨਾ ਵੀ ਜਦੋਂ ਇਹੋ ਜਿਹੀ ਮਾਹੌਲ ਹੁੰਦਾ ਘਰੇ, ਗੱਲ ਇਹੋ ਜਿਹੀ ਹੁੰਦੀ ਹੈ ਕੋਈ ਹੈ ਨਾ ਘਟਨਾ, ਤਾਂ ਵੀ ਜਿਵੇਂ ਜਿਵੇਂ ਪਤਾ ਲੱਗਦਾ ਉਵੇਂ ਉਵੇਂ ਆਈ ਜਾਂਦੇ ਆ ਹੈ ਨਾ। ਫਿਰ ਦੋ ਸਾਡੇ ਮਤਲਬ ਉਹ ਆ ਗਏ ਸੀਗੇ ਹੈ ਨਾ ਪੰਡਤ, ਜਿਹੜਾ ਤਾਇਆ ਇੱਕ ਉਹ ਆ ਗਿਆ ਸੀ, ਇੱਕ ਹੋਰ ਪੰਡਤ, ਦੋ ਆ ਗਏ ਸੀ ਪੰਡਤਾਂ ਦੇ ਭਾਈ। ਫਿਰ ਉਹਨਾਂ ਵਾਸਤੇ ਚਾਹ ਬਣਾਈ ਫਟਾਫਟ ਭੱਜ ਦੌੜ ਕਰਕੇ, ਤੇ ਫਿਰ ਦਵਾ ਦਵ ਗਏ ਹੈ ਨਾ। ਮੇਰਾ ਪਾਪਾ ਵੀ ਆਇਆ ਸੀ ਕਾਲਿਆਂ ਵਾਲਾ, ਉਹ ਵੀ ਸਾਡੇ ਨਾਲ ਗਿਆ ਸੀਗਾ। ਡੈਡੀ ਸੀ, ਮੰਮੀ ਸੀ, ਮੈਂ, ਬੀਬੀ। ਤੇ ਬੀਬੀ ਸਾਡੇ ਰਹਿ ਪਏ ਹਨਾ ਅੱਜ, ਕਿਉਂਕਿ ਕੱਲ੍ਹ ਨੂੰ ਫੁੱਲ ਚੁੱਕਣੇ ਆ। ਤੇ ਫਿਰ ਬੀਬੀ ਕਹਿੰਦੀ ਮੈਨੂੰ ਤਾਂ ਵੀ ਪਹੁੰਚ ਹੈ ਨਹੀਂ ਆਉਣ ਜਾਣ ਦੀ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਹੁੰਦਾ ਹੀ ਹੈ ਜਦੋਂ ਦੁੱਖ ਲੱਗ ਜਾਣ ਇਹੋ ਜਿਹੇ।
ਫੁੱਲ ਕਿਵੇਂ ਚੁਗਦੇ ਹੁੰਦੇ ਆ?
ਹੈਂ?
ਫੁੱਲ ਕਿਵੇਂ ਚੁਗਦੇ ਹੁੰਦੇ ਆ?
ਫੁੱਲ ਚੁੱਕਦੇ ਹੁੰਦੇ ਪੁੱਤ।
ਕਿਵੇਂ?
ਕਮੈਂਟ ਆਫ ਹੋ ਜਾਣਗੇ, ਆਪਾਂ ਸਾਰੀ ਚੀਜ਼ ਦੱਸ ਦਿੰਦੇ। ਤੇ ਹੁਣ ਨਾ ਜੀ ਜਮਾ ਹੀ ਨਹੀਂ ਕਰਦਾ ਦਾਲ ਸਬਜ਼ੀ ਬਣਾਉਣ ਨੂੰ, ਬਸ ਇੱਕ ਸਰਦਾ ਨਹੀਂ, ਮਜਬੂਰੀ ਹੈ ਵੀ ਇੰਨਾ ਹੀ ਮਾੜਾ ਦਿਨ ਚੜ੍ਹਿਆ ਸੀ ਸਾਡੇ ਲਈ ਅੱਜ ਤਾਂ, ਵੀ ਸ਼ਬਦਾਂ 'ਚ ਮੈਂ ਕਿਵੇਂ ਦੱਸਾਂ ਹਨਾ। ਉਹ ਕਹਿੰਦੇ ਹੁੰਦੇ ਜਿਹਦੇ ਨਾਲ ਬੀਤਦੀ ਉਹਨੂੰ ਪਤਾ ਹੁੰਦਾ ਹੈਗਾ। ਤੇ ਮੈਂ ਤਾਂ ਕਿਹਾ ਸੀ ਜਵਾਕਾਂ ਨੂੰ, ਮੈਂ ਕਿਹਾ ਮੂੰਗੀ ਦਾਲ ਪਈ ਆ, ਉਹੀ ਖਾ ਲਾਂਗੇ। ਉਹ ਭੁੱਲ ਗਈਆਂ ਜਵਾਕੜੀਆਂ ਧਰਨ ਫਰਿੱਜ 'ਚ, ਉਹ ਮੂੰਗੀ ਦਾਲ ਗੈਸ ਤੇ ਪਈ ਰਹਿ ਗਈ। ਮੇਰੇ ਤਾਂ ਸਲਾਹ ਸੀ, ਮੈਂ ਕਿਹਾ ਉਹੀ ਦੋ ਦੋ ਜਿਹੜੀਆਂ ਰੋਟੀਆਂ ਖਾਣੀਆਂ ਉਹਦੇ ਨਾਲ ਖਾ ਲਾਂਗੇ, ਤੇ ਫਿਰ ਬਾਹਰ ਪਈ ਰਹੇਗੀ, ਫਿਰ ਬਿਮਾਰ ਹੋ ਜਾਂਗੇ ਨਾ, ਫਿਰ ਪੈਸੇ ਲੱਗਣ ਨੂੰ ਥਾਂ ਹੋ ਜਾਂਦਾ।
ਤੇ ਬਸ ਆਹੀ ਲੰਘ ਗਿਆ ਜੀ ਸਾਰਾ ਦਿਨ। ਤੇ ਉਹ ਜਵਾਕ ਨੂੰ ਦੇਖ ਕੇ ਨਾ ਵੀ ਇੰਨਾ ਰੋਂਦੀ ਸੀ ਫੁੱਫੜ ਦੀ ਕੁੜੀ, ਤੇ ਮੁੰਡਾ ਤਾਂ ਕਿਉਂਕਿ ਬਾਹਰਲੇ ਦੇਸ਼ ਕੈਨੇਡਾ ਗਿਆ ਹੋਇਆ ਹੈਗਾ। ਤੇ ਇਹਨਾਂ ਨੂੰ ਦੇਖ ਦੇਖ ਕੇ ਨਾ ਜਵਾਕੜੀਆਂ ਐ ਰੋਵੇ ਤੇ ਇੰਨਾ ਰੋਵੇ, ਆਪਦਾ ਇੰਨਾ ਮਨ ਉਛਲੇ, ਮੈਨੂੰ ਐ ਲੱਗੇ ਵੀ ਉਹ ਟਾਈਮ ਆ ਗਿਆ ਹਨਾ, ਵੀ ਜਦੋਂ ਕਿ ਆਪਦੀ ਮਾਂ ਮਰੀ ਸੀ ਐਂ ਬਿਲਕਦੇ ਸੀ। ਮੈਂ ਕਿਹਾ ਵੀ ਟਾਈਮ ਟਾਈਮ ਦੀ ਗੱਲ ਹੁੰਦੀ ਹੈ ਹਨਾ, ਤੇ ਮਾੜਾ ਵਕਤ ਕਾਹਨੂੰ ਰੱਬ ਕਿਸੇ ਤੇ ਲਿਆਵੇ, ਜਿਹਦੇ ਹੱਥ ਨਾਲ ਬੀਤਦੀ ਉਹਨੂੰ ਪਤਾ ਹੁੰਦਾ। ਉਹ ਆਪਦੇ ਪਿਓ ਨੂੰ ਵਾਜਾਂ ਮਾਰੇ ਵੀ ਹਨਾ, ਆ ਜਾ, ਮੈਨੂੰ ਇੱਕ ਵਾਰੀ ਮਿਲ ਜਾ ਬਾਪੂ ਮੇਰੇ ਨਾਲ, ਜਾਂ ਇਹ ਜਿਵੇਂ ਹੁੰਦਾ ਹਨਾ ਬੰਦੇ ਨੂੰ ਦੁੱਖ ਤਕਲੀਫ ਲੱਗੀ ਹੁੰਦੀ ਹੈ। ਮੈਨੂੰ ਐਂ ਲੱਗਿਆ ਨਾ ਵੀ ਮੇਰੇ ਤੇ ਵੀ ਰਮਨ, ਰਮਨ ਤੇਰੇ ਤੇ ਵੀ ਉਹ ਟਾਈਮ ਆਇਆ ਸੀ ਨਾ ਜਦੋਂ ਤੇਰੀ ਮਾਂ ਨਾ ਇਸ ਦੁਨੀਆ ਤੋਂ ਗਈ ਸੀ, ਤੇ ਵੀ ਉਹ ਉਦੋਂ ਹਨਾ ਐ ਮਾਂ ਕੋਲੇ ਪਈ, ਅਸੀਂ ਬੁਲਾ ਰਹੇ ਹਾਂ, ਬੋਲ ਨਹੀਂ ਰਹੀ ਸੀ, ਵੀ ਉਹ ਟਾਈਮ ਮਾੜਾ ਟਾਈਮ ਸੀ ਜਿਹੜਾ, ਉਹ ਵੀ ਸਾਡੇ ਤੇ ਵੀ ਆਇਆ ਸੀ। ਤੇ ਬਾਕੀ ਐਂ ਹੁੰਦਾ ਜੀ ਹਨਾ ਵੀ ਜਿਹਦੇ ਤੇ ਵਕਤ ਪਿਆ ਹੁੰਦਾ ਉਹਨੂੰ ਪਤਾ ਹੁੰਦਾ, ਹੋਰ ਬੰਦੇ ਦੀਆਂ ਤਾਂ ਗੱਲਾਂ ਹੁੰਦੀਆਂ ਸਾਰਿਆਂ ਦੀਆਂ, ਥੋੜ੍ਹੀਆਂ ਕਰ ਲਏ ਬੰਦਾ, ਬਾਹਲੀਆਂ ਕਰ ਲਏ। ਬਾਕੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਅਸੀਂ ਵਲੌਗ ਬਣਾਇਆ ਕਰੀਏ ਡੇਲੀ ਕਿ ਨਾ ਬਣਾਇਆ ਕਰੀਏ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰ ਲਾਂਗੇ ਹਨਾ। ਤੇ ਅੱਜ ਮੈਂ ਇਸ ਕਰਕੇ ਵਲੌਗ ਬਣਾਇਆ ਨਾ ਤਾਂ ਕਿ ਆਪਾਂ ਸਾਰੇ ਭੈਣ ਭਰਾਵਾਂ ਨੂੰ ਪੁੱਛ ਸਕੀਏ ਹਨਾ ਵੀ ਭਾਈ ਜੇ ਤੁਸੀਂ ਕਹੋਗੇ ਤਾਂ ਅਸੀਂ ਵਲੌਗ ਬਣਾ ਦਿਆ ਕਰਾਂਗੇ। ਬਾਕੀ ਸਾਡੇ ਤੇ ਇੰਨਾ ਜ਼ਿਆਦਾ ਵਕਤ ਪੈ ਗਿਆ ਹਨਾ, ਵਕਤ ਹੀ ਹੁੰਦਾ ਜੀ ਇਹ ਇੱਕ ਤਰ੍ਹਾਂ ਦਾ।
ਮੈਨੂੰ ਤਾਂ
ਤੇ ਵੀ ਜੇ ਤੁਸੀਂ ਕਹੋਗੇ ਤਾਂ ਮੈਂ ਵਲੌਗ ਡੇਲੀ ਅਪਲੋਡ ਕਰ ਦਿਆ ਕਰੂੰਗੀ, ਭਾਵੇਂ ਦੀ ਮੈਂ 10 ਮਿੰਟਾਂ ਦਾ ਵਲੌਗ ਪਾ ਦਿਆ ਕਰਾਂ, ਜ਼ਿਆਦਾ ਜੇ ਮੈਥੋਂ ਨਾ ਬਣੂਗਾ 10 ਕੁ ਮਿੰਟਾਂ ਦਾ ਬਣਾ ਕੇ ਪਾ ਦਿਆ ਕਰੂੰਗੀ ਮੈਂ।
ਮੰਮੀ।
ਜੇ ਤੁਸੀਂ ਕਹੋਗੇ ਤਾਂ ਆਪਾਂ ਫਿਰ ਵਲੌਗ ਪਾਵਾਂਗੇ ਹਨਾ। ਤੇ ਕਿਉਂਕਿ ਤੁਸੀਂ ਹਨਾ ਤੁਹਾਡੇ ਨਾਲ ਸਾਡਾ ਚੈਨਲ ਹੈ ਹਨਾ, ਤੁਸੀਂ ਸਾਰੇ ਜਣੇ ਸਪੋਰਟ ਕਰਦੇ ਹੋ ਤਾਂ ਤੁਹਾਡੇ ਸਪੋਰਟ ਨਾਲ ਹੀ ਅਸੀਂ ਇੱਥੋਂ ਤੱਕ ਆਏ ਹਾਂ ਹਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸਾਰੇ ਜਣੇ ਹਨਾ ਵੀ ਅਸੀਂ ਵਲੌਗ ਬਣਾਇਆ ਕਰੀਏ ਜਾਂ ਕਿਵੇਂ। ਤੇ ਆਪਾਂ ਜਿਵੇਂ ਤੁਸੀਂ ਆਖੋਗੇ ਆਪਾਂ ਉਵੇਂ ਕਰ ਲਾਂਗੇ, ਤੁਹਾਡਾ ਹੁਕਮ ਆਪਣੇ ਲਈ ਸਿਰ ਮੱਥੇ ਤੇ ਹੈ ਹਨਾ ਸਾਰੇ ਭੈਣ। ਤੇ ਜਿਵੇਂ ਹਨਾ ਤੁਸੀਂ ਕਹੋਗੇ ਤੁਹਾਡਾ ਹੁਕਮ ਸਿਰ ਮੱਥੇ ਆਪਾਂ ਉਵੇਂ ਹੀ ਕਰਾਂਗੇ। ਤੇ ਬਾਕੀ ਜੀ ਸਬਜ਼ੀ ਆਪਣੀ ਬਣ ਕੇ ਬਸ ਰੈਡੀ ਹੋਏ ਵਰਗੀ ਹੈ ਹਨਾ। ਤੇ ਆਪਾਂ ਦੁੱਧ ਪਾ ਦਿੰਦੇ। ਹੁਣ ਜਵਾਕ ਤਾਂ ਖਾਣ ਨੂੰ ਮੰਗਦੇ ਆ ਹਨਾ, ਜਵਾਕਾਂ ਨੂੰ ਤਾਂ ਭੁੱਖ ਲੱਗਦੀ ਹੈ ਵਿਚਾਰਿਆਂ ਨੂੰ, ਰੋਟੀ ਪਾਣੀ ਤਾਂ ਬਣਾਉਣਾ ਹੀ ਹੈ ਜੀ ਹਨਾ। ਘਰੇ ਕਾਸੇ ਦੀ ਸਬਜ਼ੀ ਹੈਗੀ ਸੀ ਕਾਸੇ ਦੀ ਵੀ, ਫਿਰ ਮੈਂ ਕਿਹਾ ਚਲੋ ਆਹ 10 ਰੁਪਈਆਂ ਦਾ ਭੁਜੀਆ ਫੜ ਲਈ, 10 ਦੇ ਟਮਾਟਰ ਫੜ ਲਈ ਤੇ 20 ਰੁਪਏ ਦੀ ਸਬਜ਼ੀ ਬਣ ਗਈ। ਦੁੱਧ ਪਿਆ ਸੀ ਆਪਣੇ ਕੋਲ, ਕਿਉਂਕਿ ਸਵੇਰੇ ਚਾਹ ਕਿਸੇ ਨੇ ਨਹੀਂ ਪੀਤੀ, ਜਵਾਕੜੀਆਂ ਨੇ ਵੀ ਨਹੀਂ ਪੀਤੀ, ਕੱਲੀਆਂ ਸੀ ਘਰੇ, ਨਾ ਅਸੀਂ ਪੀਤੀ ਹੈ। ਬਸ ਕੇਰਾਂ ਬਣੀ ਹੈਗੀ ਸਵੇਰੇ, ਦੁਬਾਰੇ ਚਾਹ ਦੋ ਵਾਰੀ ਬਣੀ ਹੈ, ਉਹ ਵੀ ਰਾਤ ਵਾਲਾ ਦੁੱਧ ਪਿਆ ਸੀ ਨਾ। ਸਵੇਰੇ ਚਾਹ ਕਰ ਲਈ ਮੈਂ ਤੇ ਫਿਰ ਦੁਬਾਰੇ ਵਾਲਾ ਦੁੱਧ ਬਚਾ ਲਿਆ ਸੀ ਮੈਂ ਦੁੱਧ ਅੱਧੀ ਗੜਬੀ, ਤੇ ਉਹ ਫਿਰ ਅਸੀਂ ਉਦੋਂ ਪੀ ਲਈ ਸੀ ਚਾਹ ਦੁਬਾਰੇ ਜਾਂਦੀਆਂ ਨੇ। ਤੇ ਆ ਪਾ ਕੇ ਫਿਰ ਮੈਂ ਲਖਵੀਰ ਕੇ ਘਰੇ ਚਾਹ ਪੀ ਲਈ, ਘਰੇ ਪੀਤੀ ਨਹੀਂ ਚਾਹ ਅੱਜ ਮੈਂ।
ਤੇ ਬਸ ਜੀ, ਅੱਜ ਵਾਲਾ ਵਲੌਗ ਤਾਂ ਇੰਨਾ ਕੁ ਹੀ ਹੈ। ਤੇ ਬਾਕੀ ਜੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਆਪਾਂ ਵਲੌਗ ਬਣਾਈਏ ਜਾਂ ਨਾ ਬਣਾਈਏ ਭੋਗ ਤਾਈਂ। ਵੀ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰ ਲਾਂਗੇ ਨਾ, ਤੁਹਾਡੀ ਮਤਲਬ ਤੁਹਾਡੇ ਜਿਵੇਂ ਤੁਸੀਂ ਕਹੋਗੇ ਆਪਾਂ ਮਤਲਬ ਤੁਹਾਡੀ ਆਗਿਆ ਦਾ ਪਾਲਣ ਹੀ ਕਰਨਾ ਹੈ ਨਾ। ਬਾਕੀ ਚੈਨਲ ਮੈਂ ਇੱਕ ਬਹੁਤ ਵੱਡੀ ਆਸ ਤੇ ਖੋਲ੍ਹਿਆ ਹੈ ਨਾ, ਵੀ ਮੈਨੂੰ ਮਾਲਕ ਉਹ ਮੰਜ਼ਿਲ ਤੱਕ ਜਲਦੀ ਤੋਂ ਜਲਦੀ ਲੈ ਜੇ। ਤੇ ਮੈਨੂੰ ਇੰਨਾ ਕੁ ਜ਼ਿਆਦਾ ਦੁੱਖ ਹੈ ਨਾ ਫੁੱਫੜ ਦੇ ਵੀ ਮਤਲਬ ਗੁਜ਼ਰ ਜਾਣ ਦਾ, ਵੀ ਐ ਹੋ ਜਾਂਦਾ ਜੇ ਹੁਣ ਵਲੌਗ ਨਹੀਂ ਬਣਾਉਂਦੇ ਜੀ, ਚੈਨਲ ਆ ਤੁਹਾਨੂੰ ਪਤਾ ਹੈ ਨਾ, ਵੀ ਇੱਥੋਂ ਤੱਕ ਬਹੁਤ ਮੁਸ਼ਕਲ ਨਾਲ ਆਈ ਹਾਂ ਮੈਂ, ਬਹੁਤ ਜ਼ਿਆਦਾ ਮਿਹਨਤ ਲੱਗੀ ਹੈ ਮੇਰੀ। ਤੇ ਵਲੌਗ ਪਾਉਣਾ ਵੀ ਤੁਹਾਨੂੰ ਪਤਾ ਜ਼ਰੂਰੀ ਹੈ। ਤੇ ਬਾਕੀ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰਾਂਗੇ ਹਨਾ।
ਮਾਸੀ, ਮੈਂ ਜਾਣਾ।
ਜਾਣੇ ਕੇਸ ਕੱਢਿਆ ਸੀ?
ਹਾਂ।
ਤੇ ਤੜਕੇ ਡੈਡੀ ਤੇ ਮੰਮੀ ਜਾਣਗੇ, ਮੈਂ ਘਰੇ ਰਹੂੰਗੀ ਕਿਉਂਕਿ ਕੁੜੀਆਂ ਦੀ ਅੱਜ ਵੀ ਛੁੱਟੀ ਵੱਜ ਗਈ ਜਵਾਕੜੀਆਂ ਦੀ, ਕੱਲ੍ਹ ਨੂੰ ਆਪਾਂ ਸਕੂਲ ਭੇਜਾਂਗੇ ਦੋਨਾਂ ਨੂੰ। ਤੇ ਚਲੋ ਜੀ, ਬਸ ਅੱਜ ਕੁ ਹਨਾ 10 ਕੁ ਮਿੰਟਾਂ ਦਾ ਵਲੌਗ, 10 ਦਾ ਬਣ ਗਿਆ, ਪਤਾ ਨਹੀਂ 15 ਦਾ ਬਣ ਗਿਆ। ਤੇ ਬਸ ਜੀ ਦੁੱਧ ਗਰਮ ਕਰ ਲਿਆ ਹਨਾ, ਤੇ ਸਬਜ਼ੀ ਆਪਣੀ ਸ਼ਹਿ ਭਾਜੀ ਬਣ ਕੇ ਰੈਡੀ ਹੋ ਗਈ।
ਬਣ ਵੀ ਗਈ?
ਕਰ ਲਈ ਆਪਾਂ, ਹਾਂ ਪੁੱਤ, ਬਣਿਆ ਵਰਗੀ। ਤੇ ਬਸ ਇਹਨਾਂ ਨੂੰ ਰੋਟੀਆਂ ਲਾਹ ਕੇ ਦਿੰਦੀ ਆ, ਜਦੋਂ ਖਾਣਗੇ ਜਵਾਕ। ਤੜਕੇ ਪ੍ਰੀਤ ਨੇ ਨਾ, ਮੈਂ ਕਿਹਾ ਪ੍ਰੀਤ ਮੈਂ ਨਹਾ ਲਾਂ, ਤੇ ਜਵਾਕੜੀ ਤੋਂ ਕਿੱਥੇ ਰੋਟੀਆਂ ਪੱਕਦੀਆਂ ਵਿਚਾਰੀ ਤੋਂ, ਵਿੰਗੀਆਂ ਟੇਢੀਆਂ ਹੀ ਰੋਟੀਆਂ ਪੱਕਦੀਆਂ, ਅੱਧੇ ਭੁੱਖੇ ਆ ਜਵਾਕ ਤੜਕੇ ਦੇ। ਤੇ ਥੋੜ੍ਹਾ ਜਿਹਾ ਪ੍ਰੀਤ ਨੂੰ ਜ਼ਿਆਦੇ ਆ ਨਾ ਵੀ ਰੋਟੀ ਵਧੀਆ ਪਤਲੀ ਰੋਟੀ ਹੋਵੇ, ਸਵਾਦ ਹੋਵੇ। ਤੇ ਜੇ ਮਾੜੀ ਜਿਹੀ ਰੋਟੀ ਮੱਚ ਜਾਂਦੀ ਫੇਰ ਵੀ ਨਹੀਂ ਖਾਂਦੀ ਇਹ, ਫਿਰ ਇਹ ਰੋਟੀ ਆਖਦੀ ਮੰਮੀ ਮੈਨੂੰ ਭੁੱਖ ਨਹੀਂ, ਐ ਨਹੀਂ ਆਂਹਦੀ ਵੀ ਰੋਟੀਆਂ ਵਧੀਆ ਨਹੀਂ ਬਣੀਆਂ, ਮੈਨੂੰ ਭੁੱਖ ਹੈ ਨਹੀਂ। ਤੇ ਹੁਣ ਆਪਾਂ ਜਵਾਕਾਂ ਨੂੰ ਹਨਾ ਵਧੀਆ ਰੋਟੀ ਪਕਾ ਕੇ ਖਵਾਉਣੀ ਹੈ ਮੈਂ। ਤੇ ਕੱਲ੍ਹ ਨੂੰ ਫਿਰ ਮੰਮੀ ਹੋਰੀ ਜਾਣਗੇ, ਆਪਾਂ ਘਰੇ ਰਵਾਂਗੇ, ਨਾਲੇ ਜਵਾਕਾਂ ਨੂੰ ਸਕੂਲ ਧਰਾਂਗੇ, ਨਾਲੇ ਕੋਈ ਹੁਣ ਮੇਰੇ ਕੋਲ ਬੁੜੀਆਂ ਆਇਆ ਕਰਨਗੀਆਂ ਨਾ। ਬੀਬੀ ਦਾ ਦੇਖੋ ਕੱਲ੍ਹ ਨੂੰ ਆ ਜੇ ਤਾਂ ਆ ਜੇ ਫੁੱਲਾਂ ਤੋਂ ਬਾਅਦ, ਜੇ ਬੀਬੀ ਨਾ ਆਈ ਤਾਂ ਫਿਰ ਮੈਨੂੰ ਹਨਾ ਬੁੜੀਆਂ ਘਰਾਂ ਦੀਆਂ ਆਂਢ ਗੁਆਂਢ ਦੀਆਂ ਬੈਠਣ ਆਉਣਗੀਆਂ ਤੇ ਆਪਾਂ ਹਨਾ ਫਿਰ ਆਪਾਂ ਆਪਦੀ ਜ਼ਿੰਮੇਵਾਰੀ ਪੂਰੀ ਕਰਾਂਗੇ। ਤੇ ਕਿਉਂਕਿ ਪਿੰਡ 'ਚ ਅਗਲਾ ਕਹਿ ਜਾਂਦਾ ਵੀ ਨੇੜੇ ਆ ਹਨਾ, ਇੱਥੇ ਚੱਲ ਅਗਲਾ ਬੈਠਣ ਆ ਜਾਂਦਾ ਵੀ ਨੇੜੇ ਜਾ ਆਉਂਦੇ, ਢਾਣੀ ਦੂਰ ਪੈ ਜਾਂਦੀ ਹੈ। ਤੇ
ਮੰਮੀ।
ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਹਨਾ ਵੀ ਅਸੀਂ ਵਲੌਗ ਬਣਾਇਆ ਕਰੀਏ ਜਾਂ ਅਸੀਂ ਭੋਗ ਤਾਈਂ ਨਾ ਬਣਾਈਏ, ਜਰੂਰ ਦੱਸਿਓ ਜੀ ਕਮੈਂਟ ਕਰਕੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਚਲੋ ਜੀ ਹਨਾ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਸਾਡੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ।